ਇਹ ਹੈ ਏਰੀਆ ਜਿੱਥੇ ਫੁੱਟਪਾਥ ਬਣਿਆ ਹੋਇਆ ਸਾਈਕਲਿੰਗ ਲਈ ਔਰ ਪੈਦਲ ਚੱਲਣ ਵਾਲਿਆਂ ਵਾਸਤੇ। ਨਾਲ ਹੀ ਇਸ ਦੇ ਹਾਈਵੇ ਚੱਲ ਰਿਹਾ ਹੈ ਔਰ ਇਸ ਪਾਥ ਦੇ ਉੱਪਰ ਇੱਕ ਆ ਸ਼ੈੱਡ ਨੁਮਾ ਬਣਾਈ ਹੋਈ ਹੈ, ਜਿਸ ਸ਼ੈੱਡ ਦੇ ਵਿੱਚ ਇਸ ਏਰੀਏ ਦੇ ਬਾਰੇ ਲਿਖਿਆ ਹੋਇਆ ਕਿ ਪਹਿਲਾਂ ਇਹ ਏਰੀਆ ਕਿਸ ਤਰ੍ਹਾਂ ਦਾ ਸੀ ਤੇ ਹੁਣ ਇਹਦੀ ਡਿਵੈਲਪਮੈਂਟ ਕਰਕੇ ਇਹ ਕਿਸ ਤਰ੍ਹਾਂ ਦਾ ਹੋ ਗਿਆ। ਜੇ ਸਾਰੇ ਏਰੀਏ ਦੀ ਗੱਲ ਕਰੀਏ ਇਸ ਦੀ, ਤਾਂ ਪਹਿਲਾਂ ਇਸ ਤਰ੍ਹਾਂ ਦਾ ਸੀ ਤੇ ਵੀਹ ਸੌ ਇੱਕੀ ਤੋਂ ਬਾਅਦ ਇਹਦੀ ਡਿਵੈਲਪਮੈਂਟ ਕਰਕੇ ਵਿੱਚ ਆ ਰਸਤੇ ਬਣਾ ਦਿੱਤੇ, ਫੈਂਸਾਂ ਲਾ ਦਿੱਤੀਆਂ, ਇਹ ਇਸ ਤਰ੍ਹਾਂ ਦਾ ਹੋ ਗਿਆ। ਥੱਲੇ ਵੀ ਇਹੀ ਦਿਖਾਇਆ ਗਿਆ ਕਿ ਪਹਿਲਾਂ ਕਿੱਦਾਂ ਦਾ ਸੀ ਤੇ ਇੱਕੀ ਤੋਂ ਬਾਅਦ ਇਸ ਦਾ ਡਿਵੈਲਪਮੈਂਟ ਕਿੰਨੀ ਹੋ ਗਈ। ਔਰ ਕਿੰਨੀ ਜ਼ਿਆਦਾ ਡਿਵੈਲਪਮੈਂਟ ਕੀਤੀ ਗਈ ਹੈ, ਇਹ ਸਾਰੀ ਹੀ ਇਹਦੇ ਉੱਪਰ ਇਸ ਬੋਰਡ ਤੇ ਸ਼ੋਅ ਕੀਤੀ ਹੈ। ਔਰ ਸਾਰੀ ਇਹਦੀ ਹਿਸਟਰੀ ਲਿਖੀ ਗਈ ਹੈ। ਔਰ ਹੁਣ ਦੇਖਣ ਨੂੰ ਇਹ ਸਾਰਾ ਏਰੀਆ ਇਸ ਤਰ੍ਹਾਂ ਦਾ ਹੋ ਚੁੱਕਾ ਹੈ। ਫਿਰ ਇੱਥੇ ਸੀਡ ਕਿਹੜੇ ਕਿਹੜੇ ਨੇ, ਇੱਥੇ ਬੁਸ਼ਸ ਕਿਹੜੀਆਂ ਕਿਹੜੀਆਂ ਨੇ, ਉਹ ਸਾਰੀ ਡਿਟੇਲ ਇਸ ਬੋਰਡ ਤੇ ਲਿਖੀ ਹੋਈ ਹੈ ਕਿ ਸੀਡ ਦੀ ਕਲੈਕਸ਼ਨ ਕਿੱਦਾਂ ਕਰਦੇ ਨੇ। ਤੇ ਜਿਹੜਾ ਡਰਾਈ ਸੀਡ ਹੈ, ਪਹਿਲਾਂ ਉਸ ਨੂੰ ਕਿਸ ਤਰ੍ਹਾਂ ਕੱਟਿਆ ਜਾਂਦਾ ਹੈ, ਫਿਰ ਉਹਦੀ ਗ੍ਰੇਡੇਸ਼ਨ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਇਹਦੀ ਸਟੋਰੇਜ ਹੋ ਕੇ ਇਹ ਜਿਹੜੇ ਵੱਡੇ ਵੱਡੇ ਮਾਲ ਨੇ, ਜਿਨ੍ਹਾਂ ਦੇ ਵਿੱਚ ਆਪਾਂ ਖਰੀਦਣ ਵਾਸਤੇ ਸਮਾਨ ਜਾਂਦੇ ਹਾਂ, ਉਹ ਸਾਰਾ ਉੱਥੇ ਪਹੁੰਚਦਾ ਹੈ। ਔਰ ਇਸ ਦੇ ਨਾਲ ਹੀ ਫੈਂਸ ਲਾ ਕੇ, ਲੱਕੜ ਦੇ ਵਿੱਚ ਜਾਲੀ ਲਾ ਕੇ ਕਿ ਕੋਈ ਹੋਰ ਸਾਈਡ ਤੋਂ ਆਵੇ ਨਾ, ਵਿੱਚ ਚਲਾ ਨਾ ਜਾਵੇ। ਇਸ ਰਸਤੇ ਨੂੰ ਬਣਾਇਆ ਹੋਇਆ। ਇਸ ਵੇਲੇ ਕੁਝ ਦੇਰ ਲਈ ਇਹਨੂੰ ਬੰਦ ਕੀਤਾ ਹੈ ਤਾਂ ਜੋ ਕਿ ਇਹਦੇ ਵਿੱਚ ਕੋਈ ਪ੍ਰੋਗਰੈਸ ਚੱਲ ਰਹੀ ਹੈ, ਕੰਮ ਚੱਲ ਰਿਹਾ, ਕੋਈ ਵਰਕ ਚੱਲ ਰਿਹਾ ਹੈ। ਇਹ ਪੈਦਲ ਚੱਲਣ ਵਾਲਿਆਂ ਵਾਸਤੇ ਵਧੀਆ ਤਿਆਰ ਕੀਤਾ ਗਿਆ। ਔਰ ਇਸੇ ਹੀ ਬੋਰਡ ਤੇ ਦੂਸਰੀ ਸਾਈਡ ਤੇ ਇਸ ਏਰੀਏ ਬਾਰੇ ਇਹ ਨਕਸ਼ਾ ਤਿਆਰ ਕੀਤਾ ਹੈ ਤੇ ਇਹ ਦੱਸਿਆ ਗਿਆ ਕਿ ਇੱਥੇ ਕਿਹੜੇ-ਕਿਹੜੇ ਬਰਡ ਨੇ ਜਿਹੜੇ ਤੁਹਾਨੂੰ ਆਮ ਇਸ ਏਰੀਏ ਦੇ ਵਿੱਚ ਮਿਲ ਜਾਣਗੇ। Forest red tail black cockatoo ਹੈ, ਆਹ ਬਰਡ ਹੈ। ਵਾਈਟ ਚੀਕ ਬਰਡ ਹੈ, ਜਿਹੜਾ ਕਿ ਇਸ ਏਰੀਏ ਵਿੱਚ ਤੁਹਾਨੂੰ ਬੜੀ ਆਸਾਨੀ ਨਾਲ ਮਿਲ ਸਕਦਾ ਹੈ। ਰੇਨਬੋ, ਜਿਸ ਤਰ੍ਹਾਂ ਸਤਰੰਗੀ ਪੀਂਘ ਹੈ, ਉਸੇ ਤਰ੍ਹਾਂ ਹੀ ਇਸ ਬਰਡ ਦਾ ਰੰਗ ਨੇ। ਕਈ ਕਿਸਮ ਦੇ ਕੁਦਰਤ ਨੇ ਰੰਗ ਇਸ ਬਰਡ ਦੇ ਇਹਦੇ ਵਿੱਚ ਭਰੇ ਹੋਏ ਨੇ। ਓਸਪਰੇ ਆਮ ਮਿਲ ਜਾਂਦੇ ਨੇ, ਜਿਹੜੇ ਕਿ ਇਸ ਏਰੀਏ ਦੀ ਅਟਰੈਕਸ਼ਨ ਦਾ ਕਾਰਨ ਬਣਦੇ ਨੇ ਕਿ ਇੱਥੇ ਤੁਸੀਂ ਬਰਡਾਂ ਨੂੰ ਦੇਖ ਸਕਦੇ ਹੋ, ਜੋਗਿੰਗ ਵਾਕਿੰਗ ਕਰ ਸਕਦੇ ਹੋ, ਰਿਵਰ ਵਿਊ ਦੇਖ ਸਕਦੇ ਹੋ, ਵਾਈਲਡ ਫਲਾਵਰ ਦੇਖ ਸਕਦੇ ਹੋ, ਬਾਈਸਾਈਕਲਿੰਗ ਚਲਾ ਸਕਦੇ ਹੋ, ਬੁਸ਼ ਵਾਕਿੰਗ ਕਰ ਸਕਦੇ ਹੋ। ਐਬੋਰੀਜਨਲ ਸਿਗਨੀਫਿਕੇਸ਼ਨ ਸਾਰਾ ਇਹਦੇ ਵਿੱਚ ਦੱਸਿਆ ਗਿਆ ਹੈ। ਔਰ ਇੱਥੋਂ ਦੀ ਵੈਜੀਟੇਬਲਸ, ਸਾਰਕੋਰਨੀਆ, ਇਸ ਸਾਈਡ ਤੇ ਫੈਂਸ ਲਗਾਈ ਹੋਈ ਹੈ ਤਾਂ ਜੋ ਕਿ ਇੱਧਰ ਕੋਈ ਭੁਲੇਖੇ ਨਾਲ ਵੀ ਚਲਾ ਨਾ ਜਾਵੇ। ਸਾਈਕਲਿੰਗ ਬਹੁਤ ਕਰਦੇ ਲੋਕ, ਪੈਦਲ ਬਹੁਤ ਤੁਰਦੇ ਲੋਕ ਇਸ ਏਰੀਏ ਦੇ ਵਿੱਚ ਘੁੰਮਣ ਦੇ ਲਈ। ਆ ਦੇਖੋ ਕਿਸ ਤਰ੍ਹਾਂ ਰਸਤੇ ਬਣਾਏ ਹੋਏ ਨੇ, ਜਿਹਨੂੰ ਕਿ ਅਜੇ ਬੰਦ ਕੀਤਾ ਹੋਇਆ। ਇੱਕ ਕਿਸਮ ਦਾ ਛੋਟਾ ਜਿਹਾ ਆਈਲੈਂਡ ਵਾਂਗੂ ਹੀ, ਟਾਪੂ ਵਾਂਗ ਹੈ, ਜਿਹੜਾ ਕਿ ਰਿਵਰ ਦੇ ਬਿਲਕੁਲ ਕੰਢੇ ਦੇ ਉੱਪਰ ਹੈ।
ਔਰ ਦਰਖਤ ਬਹੁਤ ਜ਼ਿਆਦਾ ਸੁੱਕੇ ਹੋਏ ਨੇ, ਸਿੱਲੜ ਇਹਨਾਂ ਦੀ ਬਹੁਤ ਜ਼ਿਆਦਾ ਡਰਾਈ ਹੈ, ਕਿਉਂਕਿ ਇੱਥੇ ਜਿਹੜੀਆਂ ਹਵਾਵਾਂ ਵੀ ਚੱਲਦੀਆਂ ਖੁਸ਼ਕ ਨੇ। ਬੇਸ਼ੱਕ ਚਾਰ ਚੁਫੇਰੇ ਆਸਟ੍ਰੇਲੀਆ ਦੇ ਸਮੁੰਦਰ ਹੈ, ਪਰ ਫਿਰ ਵੀ ਹਵਾ ਦੇ ਵਿੱਚ ਨਮੀ ਨਹੀਂ, ਖੁਸ਼ਕੀ ਹੈ, ਜਿਹਦੇ ਕਰਕੇ ਦਰਖਤਾਂ ਦੀਆਂ ਸਿੱਲੜਾਂ ਵੀ ਖੁਸ਼ਕ ਹੋਈਆਂ ਨੇ। ਇਹ ਚਲਦਿਆਂ ਚਲਦਿਆਂ ਇੱਕ ਪੁਲ ਆ ਗਿਆ, ਜਿਹਦੇ ਉੱਪਰ ਕਾਫੀ ਟ੍ਰੈਫਿਕ ਚੱਲ ਰਹੀ ਹੈ। ਇਸ ਨੂੰ ਕ੍ਰਾਸ ਕਰਨ ਦੇ ਲਈ ਇਹਦੇ ਥੱਲੇ ਦੀ ਰਸਤਾ ਬਣਾਇਆ ਔਰ ਦੂਜੇ ਪਾਸੇ ਨੂੰ ਜਾਣ ਦੇ ਲਈ ਨਾਲ ਨਾਲ ਪੁਲ ਦੇ ਉੱਪਰ ਦੀ ਟ੍ਰੈਫਿਕ ਹੈ। ਤੇ ਪੈਦਲ ਚੱਲਣ ਵਾਲਿਆਂ ਤੇ ਸਾਈਕਲ ਵਾਲਿਆਂ ਲਈ ਕਿੰਨੀ ਵੱਡੀ ਸਹੂਲਤ ਦਿੱਤੀ ਹੋਈ ਹੈ ਇਹ ਪੁਲ ਦੇ ਹੇਠਲੇ ਸਾਈਡ ਤੇ। ਉੱਪਰ ਟ੍ਰੈਫਿਕ ਚੱਲ ਰਹੀ ਹੈ, ਥੱਲੇ ਦੀ ਪੈਦਲ ਚੱਲ ਕੇ ਲੰਘ ਰਹੇ ਹਾਂ ਅਸੀਂ। ਅਜਿਹਾ ਕੁਝ ਵੇਖਣ ਨੂੰ ਇੱਥੇ ਹੀ ਮਿਲ ਰਿਹਾ ਹੈ। ਔਰ ਇਸ ਸਾਈਡ ਤੇ ਰਿਵਰ। ਇੱਥੇ ਬੋਰਡ ਲਗਾਇਆ ਗਿਆ ਹੈ ਕਿ ਅਗਰ ਤੁਹਾਡੇ ਨਾਲ ਡੌਗ ਹੈ ਤੇ ਡੌਗ ਇੱਥੇ ਪੋਟੀ ਕਰ ਦਿੰਦਾ ਹੈ ਤੇ ਉਹਨੂੰ ਤੁਸੀਂ ਨਾਲ ਹੀ ਉਹਨੂੰ ਚੱਕਣੀ ਹੈ, ਇੱਥੇ ਪਈ ਨਹੀਂ ਰਹਿਣ ਦੇਣੀ। ਇਸ ਸੜਕ ਨੂੰ ਕ੍ਰਾਸ ਕਰਨ ਦੇ ਲਈ ਅੰਡਰਪਾਸ ਬਣਿਆ ਹੋਇਆ, ਜਿਸ ਦੇ ਥੱਲਿਓਂ ਦੀ ਲੰਘ ਕੇ ਤੁਸੀਂ ਦੂਸਰੀ ਸਾਈਡ ਤੇ ਜਾ ਸਕਦੇ ਹੋ। ਜਿਸ ਤਰ੍ਹਾਂ ਸੱਜੇ ਪਾਸੇ ਬਣਾਇਆ ਹੋਇਆ ਤੁਰ ਕੇ ਲੰਘਣ ਲਈ, ਉਸੇ ਤਰ੍ਹਾਂ ਹੀ ਖੱਬੇ ਪਾਸੇ ਵੀ ਅੰਡਰਪਾਸ ਬਣਾਇਆ ਪੁਲ ਦੇ ਥੱਲੇ ਥੱਲੇ, ਜਿਹੜਾ ਕਿ ਦੇਖਣ ਨੂੰ ਵੀ ਬਹੁਤ ਸੋਹਣਾ ਲੱਗ ਰਿਹਾ।